ਸਮੂਹ ਸੰਗਤਾਂ ਨੂੰ ਆਉਣ ਵਾਲੇ 10 ਤਰੀਕ ਦੇ ਤੁਨ ਕਲਗੀਧਰ ਪਿਤਾ ਦੇ ਗੁਰਪੁਰਬ ਦੀ ਲੱਖ ਲੱਖ ਵਧਾਈਆਂ ਮੈਂ ਦੇੰੀਆਂ ਤੇ ਸੰਗਤਾਂ ਨੂੰ ਬੇਨਤੀ ਕਰਦੀਆਂ ਕਿ ਪਹਿਲੀ ਵਾਰੀ ਤਖਤ ਦਮਦਮਾ ਸਾਹਿਬ 'ਚ ਬਹੁਤ ਹੀ ਧੂਮ-ਧਾਮ ਦੇ ਨਾਲ ਇੱਥੇ ਗੁਰੂ ਸਾਹਿਬ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ ਉਹਨਾਂ ਸੰਗਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਪਟਨਾ ਸਾਹਿਬ ਤਾਈਂ ਪਹੁੰਚ ਨਹੀਂ ਕਰ ਸਕਦੇ ਸ੍ਰੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਇੱਥੇ ਪਹੁੰਚੂਗਾ 16 ਤਰੀਕ ਨੂੰ ਸਮੂਹ ਸੰਗਤਾਂ ਨੂੰ ਬੇਨਤੀ ਕਰਦੀ ਆ 15 ਤਰੀਕ ਨੂੰ ਪਾਠ ਦੀ ਆਰੰਭਤਾ ਹੋਊਗੀ 17 ਤਰੀਕ ਨੂੰ ਤੜਕੇ ਸਵੇਰੇ ਸੰਪੂਰਨਤਾ ਹੀ ਹੋਊਗੀ ਤੇ ਇਹਨਾਂ ਦਿਨਾਂ ਵਿੱਚ ਹੀ ਜਿੱਥੇ ਅੰਮ੍ਰਿਤ ਪਾਣ ਅੰਮ੍ਰਿਤ ਸੰਚਾਰ ਕੀਤਾ ਜਾਊਗਾ ਉੱਥੇ ਦਸਤਾਰ ਵੀ ਬਨੀਆਂ ਜਾਣਗੀਆਂ ਸ਼ਾਮ ਨੂੰ ਦੀਵਾਨ ਵੀ ਸਜਣਗੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਹੋਮ ਹਮਾ ਕੇ ਇੱਥੇ ਪਹੁੰਚਨ ਨਗਰ ਕੀਰਤਨ ਦਾ ਵੀ ਹਿੱਸਾ ਬਣਨ ਇੱਥੇ ਜਿਹੜੀ ਗੁਰੂ ਸਾਹਿਬ ਦੀ ਖੁਸ਼ੀਆਂ ਮਨਾਇਆ ਜਾ ਰਹੀਆਂ ਨਾ ਆਗਮਨ ਪਰੋਪਤੀ ਉਹਦੇ ਵਾਸਤੇ ਵੀ ਸਮੂਹ ਸੰਗਤਾਂ ਵੱਡੀ ਗਿਣਤੀ 'ਚ ਤੱਕ ਦਮਦਮਾ ਸਭ ਪਹੁੰਚ ਕੇ ਗੁਰੂ ਸਾਹਿਬ ਦੀ ਵੱਡੀ ਖੁਸ਼ੀਆ ਲਈਏ ਉਹ ਪਾਵਨ ਸਥਾਨ ਜਿੱਥੇ ਗੁਰੂ ਸਾਹਿਬ ਨੇ 9 ਮਹੀਨੇ 9 ਦਿਨ ਇਸ ਇਲਾਕੇ ਵਿੱਚ ਰਹੇ ਤੇ ਬਹੁਤ ਵੱਡੀ ਕਿਰਪਾ ਸਾਡੇ ਸਾਰਿਆਂ ਦੇ ਉੱਤੇ ਕੀਤੀ ਇਸ ਨਗਰ ਦੇ ਉੱਤੇ ਕੀਤੀ ਤੇ ਜ਼ਰੂਰ ਅਸੀਂ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਤੇ ਉਹਨਾਂ ਦੇ ਆਗਮਨ ਪੁਰਬ ਦਾ ਖੁਸ਼ੀਆਂ ਮਨਾਈਏ ਨਾਈਜਰੀਆ ਤੋਂ ਪਰ ਲੋਹੜੀ ਦੀਆਂ ਵਧਾਈ ਦੇਵਾਂਗੇ ਦੂਜੀ ਗੱਲ ਇਹ ਹੈ ਤੁਸੀਂ ਲੋਹੜੀ ਦੀ ਕੁੜੀਆਂ ਦੀ ਲੋਹੜੀ ਦਾ ਸੰਦੇਸ਼ ਦਿੱਤਾ ਸੀ ਅੱਜ ਵੱਡੀ ਤਦਾਦ ਚ ਲੋਕ ਕੁੜੀਆਂ ਦੀ ਲੋਹੜੀ ਮਨਾ ਰਹੇ ਹੋ ਕਿਵੇਂ ਮੰਨਦੇ ਹੋ ਆਪਣੇ ਮੁਹੰਮਦ ਨੂੰ ਅੱਜ ਲੋੜੀ ਦੀ ਵੀ ਬਹੁਤ-ਬਹੁਤ ਸ਼ੁਭ ਕਾਮਨਾਵਾਂ ਵਸੂ ਸੰਗਤਾਂ ਨੂੰ ਤੇ ਖੁਸ਼ੀ ਹੈ ਇਸ ਗੱਲ ਦੀ ਤੇ ਜਦੋਂ ਤੋਂ ਨੰਨੀ ਸ਼ਾਦੀ ਮਹਿੰਮ ਸ਼ੁਰੂ ਕੀਤੀ ਹੈ ਹਰ ਸਾਲ ਮੈਂ ਬੇਨਤੀ ਕਰਦੀ ਆ ਕਿ ਧੀਾਂ ਦੀ ਲੋੜੀ ਵੀ ਉਸ ਹੀ ਖੁਸ਼ੀ ਦੇ ਨਾਲ ਉਸ ਧੂਮਤਾਂ ਨਾਲ ਮਨਾਈ ਜਾਏ ਜਵੇਂ ਆਪਾਂ ਪੁੱਤਾਂ ਦੀ ਮਨਾਉਂਦੇ ਆ ਧੀ ਤੇ ਪੁੱਤ ਵਿੱਚ ਫਰਕ ਨਾ ਕਰੀਏ ਆਹੀ ਸਨੇਹਾ ਅੱਜ ਵੀ ਤੁਹਾਡੇ ਪਿੰਡ 'ਚ ਤੁਹਾਡੇ ਪਰਿਵਾਰ 'ਚ ਜਿੱਥੇ ਵੀ ਕਿਸੇ ਧੀ ਦਾ ਜਨਮ ਹੋਇਆ ਜ਼ਰੂਰ ਉੱਥੇ ਪਹੁੰਚ ਕੇ ਉਸ ਧੀ ਦੀ ਆਰ ਦੀ ਖੁਸ਼ੀ ਜ਼ਰੂਰ ਮਨਾਈਏ ਕਿਉਂਕਿ ਜਦ ਗੁਰੂ ਸਾਹਿਬ ਨੇ ਦੀ ਅਨੁਸਤਕਾਰਿਆ ਤਾਨਗੁਰ ਨਾਨਕ ਪਾਤਸ਼ਾਹੀ ਨੇ ਸਤਕਾਰਿਆ ਹੈ ਹਰੇਕ ਧਰਮ ਚੇਤੀਆਂ ਦਾ ਸਤਕਾਰ ਹੈਗਾ ਫਿਰ ਕਿਉਂ ਅਸੀਂ ਧੀ ਤੇ ਪੁੱਤ ਵਿੱਚ ਫਰਕ ਕਰਦੇ ਆ ਧੀ ਦੀ ਖੁਸ਼ੀ ਵੀ ਪੂਰੀ ਖੁਸ਼ੀ ਨਾਲ ਮਨਾਈ ਕਿਉਂਕਿ ਆਪ ਪਿਆਹੀ ਕੱਲ ਦੀ ਮਾਵਾਂ ਹੈਗੀਆਂ ਜਿਹੜੇ ਸਾਡੇ ਵੰਸ਼ ਨੂੰ ਅੱਗੇ ਲੈ ਕੇ ਜਾਣਗੀਆਂ ਸੋ ਇਹਨਾਂ ਨੂੰ ਪੁੱਤਾ ਤੋਂ ਘੱਟ ਨਾ ਸਮਝਿਏ ਇਹਨਾਂ ਦੀ ਵੀ ਖੁਸ਼ੀ ਪੂਰੀ ਤਰ੍ਹਾਂ ਮਨਾਈਏ ਸਿਮੋ ਸੰਗਤਾਂ ਨੂੰ ਆਉਣ ਵਾਲੇ ਸਤਾਰਤ ਰੀਤ ਦੇ ਤਾਨ ਕਲਗੀਧਰ ਪਿਤਾ ਦੇ ਗੁਰਪੁਰਬ ਦੀ ਲੱਖ ਲੱਖ ਵਧਾਈਆਂ ਮੈਂ ਦੇੰਨੀਆਂ ਤੇ ਸੰਗਤਾਂ ਨੂੰ ਬੇਨਤੀ ਕਰਦੀਆਂ ਕਿ ਪਹਿਲੀ ਵਾਰੀ ਤਖਤ ਦਮਦਮਾ ਸਾਹਿਬ 'ਚ ਬਹੁਤ ਹੀ ਧੂਮ-ਧਾਮ ਦੇ ਨਾਲ ਇੱਥੇ ਗੁਰੂ ਸਾਹਿਬ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਸੰਗਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਪਟਨਾ ਸਾਹਿਬ ਤਾਈਂ ਪਹੁੰਚ ਨਹੀਂ ਕਰ ਸਕਦੇ। ਸ੍ਰੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਇੱਥੇ ਪਹੁੰਚੂਗਾ 16 ਤਰੀਕ ਨੂੰ। ਸਮੂਹ ਸੰਗਤਾਂ ਨੂੰ ਬੇਨਤੀ ਕਰਦੀ ਆ 15 ਤਰੀਕ ਨੂੰ ਪਾਠ ਦੀ ਆਰੰਭਤਾ ਹੋਊਗੀ। 17 ਤਰੀਕ ਨੂੰ ਤੜਕੇ ਸਵੇਰੇ ਸੰਪੂਰਨਤਾ ਹੀ ਹੋਊਗੀ। ਤੇ ਇਹਨਾਂ ਦਿਨਾਂ ਵਿੱਚ ਹੀ ਜਿੱਥੇ ਅੰਮ੍ਰਿਤਪਾਨ ਅੰਮ੍ਰਿਤ ਸੰਚਾਰ ਕੀਤਾ ਜਾਊਗਾ ਉੱਥੇ ਦਸਤਾਰ ਵੀ ਬਨੀਆਂ ਜਾਣਗੀਆਂ ਸ਼ਾਮ ਨੂੰ ਦੀਵਾਨ ਵੀ ਸਜਣਗੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਹੋਮ ਹਮਾ ਕੇ ਇੱਥੇ ਪਹੁੰਚਨ ਨਗਰ ਕੀਰਤਨ ਦਾ ਵੀ ਹਿੱਸਾ ਬਣਨ ਇੱਥੇ ਜਿਹੜੀ ਗੁਰੂ ਸਾਹਿਬ ਦੀ ਖੁਸ਼ੀਆਂ ਮਨਾਇਆ ਜਾ ਰਹੀਆਂ ਨਾ ਆਗਮਨ ਪਰੋਪਤੀ ਉਹਦੇ ਵਾਸਤੇ ਵੀ ਸਮੂਹ ਸੰਗਤਾਂ ਵੱਡੀ ਗਿਣਤੀ 'ਚ ਤੱਕ ਦਮਦਮਾ ਸਭ ਪਹੁੰਚ ਕੇ ਗੁਰੂ ਸਾਹਿਬ ਦੀ ਵੱਡੀ ਖੁਸ਼ੀਆ ਲਈਏ ਉਹ ਪਾਵਨ ਸਥਾਨ ਜਿੱਥੇ ਗੁਰੂ ਸਾਹਿਬ ਨੇ 9 ਮਹੀਨੇ 9 ਦਿਨ ਇਸ ਇਲਾਕੇ ਵਿੱਚ ਰਹੇ ਤੇ ਬਹੁਤ ਵੱਡੀ ਕਿਰਪਾ ਸਾਡੇ ਸਾਰਿਆਂ ਦੇ ਉੱਤੇ ਕੀਤੀ ਇਸ ਨਗਰ ਦੇ ਉੱਤੇ ਕੀਤੀ ਤੇ ਜ਼ਰੂਰ ਅਸੀਂ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਤੇ ਉਹਨਾਂ ਦੇ ਆਗਮਨ ਪੁਰਬ ਦਾ ਖੁਸ਼ੀਆਂ ਮਨਾਈਏ। ਮਨਾਈ ਜਿਹੜੇ ਸਤਿ ਪਾ ਲੋਹੜੀ ਦੀਆਂ ਵਧਾਈ ਦੇਵਾਂਗੇ। ਦੂਜੀ ਗੱਲ ਇਹ ਹੈ ਤੁਸੀਂ ਲੋਹੜੀ ਦੀ ਕੁੜੀਆਂ ਦੀ ਲੋਹੜੀ ਦਾ ਸੰਦੇਸ਼ ਦਿੱਤਾ ਸੀ। ਅੱਜ ਵੱਡੀ ਤਦਾਦ ਚ ਲੋਕ ਕੁੜੀਆਂ ਦੀ ਲੋਹੜੀ ਮਨਾ ਰਹੇ ਹੋ। ਕਿਵੇਂ ਮੰਨਦੇ ਹੋ ਆਪਣੇ ਮੁਹੰਮਦ ਨੂੰ? ਅੱਜ ਲੋਹੜੀ ਦੀ ਵੀ ਬਹੁਤ-ਬਹੁਤ ਸ਼ੁਭ ਕਾਮਨਾਵਾਂ ਸਭ ਸੰਗਤਾਂ ਨੂੰ ਤੇ ਖੁਸ਼ੀ ਹੈ ਇਸ ਗੱਲ ਕੀ ਤੇ ਜਦੋਂ ਤੋਂ ਨੰਨੀ ਸ਼ਾਦੀ ਮਹਿੰਮ ਸ਼ੁਰੂ ਕੀਤੀ ਹੈ ਹਰ ਸਾਲ ਮੈਂ ਬੇਨਤੀ ਕਰਦੀ ਆ ਕਿ ਧੀਆ ਦੀ ਲੋੜੀ ਵੀ ਉਸ ਹੀ ਖੁਸ਼ੀ ਦੇ ਨਾਲ ਉਸ ਧੂਮਤਾਮ ਨਾਲ ਮਨਾਈ ਜਾ ਜਿਵੇਂ ਆਪਾਂ ਪੁੱਤਾਂ ਦੀ ਮਨਾਉਂਦੇ ਆ ਧੀ ਤੇ ਪੁੱਤ ਵਿੱਚ ਫਰਕ ਨਾ ਕਰੀਏ ਆਹੀ ਸੁਨੇਹਾ ਅੱਜ ਵੀ ਤੁਹਾਡੇ ਪਿੰਡ 'ਚ ਤੁਹਾਡੇ ਪਰਿਵਾਰ 'ਚ ਜਿੱਥੇ ਵੀ ਕਿਸੇ ਧੀ ਦਾ ਜਨਮ ਹੋਇਆ ਜ਼ਰੂਰ ਉੱਥੇ ਪਹੁੰਚ ਕੇ ਉਸ ਧੀ ਦੀ ਆਰ ਦੀ ਖੁਸ਼ੀ ਜ਼ਰੂਰ ਮਨਾਈਏ ਕਿਉਂਕਿ ਜਦ ਗੁਰੂ ਸਾਹਿਬ ਨੇ ਧੀਆ ਨੂੰ ਸਤਕਾਰਿਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਤਕਾਰਿਆ ਹੈ ਹਰੇਕ ਧਰਮ 'ਚ ਧੀਆ ਦਾ ਸਤਕਾਰ ਹੈਗਾ ਫਰ ਕਿਉਂ ਅਸੀਂ ਧੀ ਤੇ ਪੁੱਤ ਵਿੱਚ ਫਰਕ ਕਰਦੇ ਆ ਧੀ ਦੀ ਖੁਸ਼ੀ ਵੀ ਪੂਰੀ ਖੁਸ਼ੀ ਨਾਲ ਮਨਾਈ ਕਿਉਂਕਿ ਆਪ ਦੀਆਂ ਹੀ ਕੱਲ ਦੀ ਮਾਵਾਂ ਹੈਗੀਆਂ ਜਿਹੜੇ ਸਾਡੇ ਵੰਸ਼ ਨੂੰ ਅੱਗੇ ਲੈ ਕੇ ਜਾਣਗੀਆਂ ਸੋ ਇਹਨਾਂ ਨੂੰ ਪਤਾ ਤੋਂ ਘਟਣਾ ਸਮਝਿਏ ਇਹਨਾਂ ਦੀ ਵੀ ਖੁਸ਼ੀ ਪੂਰੀ ਤਰ੍ਹਾਂ ਮਨਾਈਏ